ਦੀ ਗੱਲ ਹੈ, 5 ਵਜੇ ਦੀ ਗੱਲ ਹੈ ਯਾਰ, ਇਹ 5 ਵਜੇ ਦੀ ਗੱਲ ਸੀ।
ਮੈਂ ਕਹਿੰਦਾ ਤੁਸੀਂ ਮੌਕੇ ਤੇ ਸੀਗੇ, ਮੈਂ ਕਾਹਦੇ ਵਾਸਤੇ ਲੜਨਾ ਆਪਾਂ?
5:25 ਤੇ ਉਹ ਬੱਸ
ਗੱਲ ਧੁੰਦ ਦੀ ਤੁਸੀਂ
ਮੈਂ
ਨੇ ਨਿਕਲਣਾ।
ਕਹਿੰਦੇ ਹੋ।
ਕਹਿੰਦਾ ਤੁਸੀਂ ਮੌਕੇ ਤੇ, ਧੁੰਦ ਤਾਂ ਹੈ ਹੀ ਨਹੀਂ ਸੀ।
ਨਹੀਂ, ਲੜਨ ਦੀ ਨਹੀਂ ਗੱਲ ਆ, 5:25 ਦਾ ਉਹਦਾ ਟਾਈਮ ਆ।
ਧੁੰਦ ਤਾਂ ਭੈਣ ਸਾਰੇ ਸ਼ਹਿਰ ਨੂੰ ਪਤਾ ਵੀ ਧੁੰਦ ਹੈ ਹੀ ਨਹੀਂ ਸੀ।
ਬਚਾਅ ਰਹਿ ਗਿਆ ਬਹੁਤ।
ਬਸ ਗੱਲ ਤਾਂ ਇਹ ਵੀ ਬਾਜ਼ਾਰ ਹੈਗਾ, ਤੂੰ ਮੌਕੇ ਤੇ ਨਹੀਂ ਲੈਣਾ ਨਹੀਂ ਦੇਣਾ, ਤੂੰ ਬਿਆਨ ਦਿੱਤੀ ਜਾ ਰਿਹਾ।
ਬਚਾਅ ਰਹਿ ਗਿਆ, ਨਹੀਂ ਤਾਂ ਜੇ ਬੰਦਾ ਮਰ ਜਾਂਦਾ ਫਿਰ ਕੀ ਕਰ ਲੈਂਦੇ?
ਬਚਾ ਰਹਿਣਾ ਚਾਹੀਦਾ ਬਸ।
ਹਾਂ, ਇਹ ਤਾਂ ਲੋਹਾ।
ਗੱਲ ਤਾਂ
ਕੋਈ ਵੀ ਪੱਖ
ਤੁਸੀਂ ਤਾਂ ਮੌਕੇ ਤੇ ਸੀ ਨਾ,
ਇਹ ਤੂੰ ਬਿਆਨ ਦਿੱਤੀ ਜਾ ਰਿਹਾ।
ਤੁਸੀਂ ਆਪ ਦਾ ਪੱਖ ਸਾਰੇ ਰੱਖਣਾ, ਸਾਨੂੰ ਬੋਲਣ ਦਾ ਰਾਈਟ ਹੈ।
ਤੁਸੀਂ ਮੌਕੇ ਤੇ ਨਾ, ਤੁਸੀਂ ਆਪਦਾ ਲਿਖਾ ਦਿਓ, ਮੈਂ ਆਪਦਾ ਲਿਖਾ ਦੂੰਗਾ।
ਇਹ ਨਹੀਂ ਗੱਲ ਹੁੰਦੀ, ਗੱਲ ਜਿਹੜੀ ਜਾਇਜ਼ ਹੋਵੇ ਉਹ ਗੱਲ ਕਰਨੀ ਚਾਹੀਦੀ।
ਨਹੀਂ ਨਹੀਂ, ਫਿਰ ਹੋਰ ਨਹੀਂ ਨਹੀਂ, ਫਿਰ ਕਾਹਦੇ ਵਾਸਤੇ ਐਵੇਂ ਬੇਮਤਲਬੀ ਗੱਲ ਆ?
ਇਹਦਾ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ। ਕੀ ਤੋਕਾ
ਉਹ ਯਾਰ ਸਾਨੂੰ ਵੀ ਬੋਲਣ ਦਾ
ਕੋਈ ਤੁਕ ਨਹੀਂ ਹੈ।
ਕੋਲੋਂ ਬੜਾ ਬੱਸ ਵਾਲੇ ਦਾ ਨਸ਼ਾ ਕੀਤਾ, ਫਲਾਣਾ ਕੀਤਾ, ਜਿਹੜਾ
ਰਾਈਟ ਹੈ।
ਮੈਂ ਫਿਰ ਕਰਾ ਲਓ ਡਾਕਟਰੀ
ਮੌਕੇ ਕੀਤਾ ਉਹ
ਉਹਨਾਂ ਨੇ ਯਾਰ ਨਾ ਫੜਿਆ ਹੋਵੇ,
ਮਨਾ ਯਾਰ।
ਡਾਕਟਰੀ ਮੈਣਾ ਕਰਾਓ ਬੱਸਾਂ ਦਾ।
ਅਸੀਂ ਕਹਿੰਦੇ ਨਾ ਫੜਿਆ
ਹਾਂ, ਮੈਂ ਡਾਕਟਰੀ ਮਨਾ ਕਰਾਓ, ਹੋਰ ਕੀ
ਹਾਂ, ਕਰਾ
ਹੋਵੇ।
ਆਖਿਆ ਮੈਂ?
ਲਓ ਤੁਸੀਂ, ਐਡੀ ਕੀ ਦਿੱਕਤ ਆ?
ਹੈਂ?
ਪਹਿਲਾਂ ਡਾਕਟਰ ਸਾਡੇ ਬੰਦੇ ਤੇ ਵੀ ਕਹੇ ਵੀ ਇਹਨਾਂ ਦਾ
ਡਾਕਟਰੀ ਮੈਣਾ ਕਰਾਓ ਤੁਸੀਂ।
ਅਸੀਂ ਤਾਂ ਕਹਿੰਦੇ ਤਿਆਰ ਹੈ,
ਮੈਂ ਕਿਹਾ ਤਿੰਨਾਂ ਦਾ ਡਾਕਟਰੀ ਮਨਾ ਕਰਾ ਦਿਓ।
ਹਾਂ, ਤਿੰਨਾਂ ਦਾ ਕਰਾ ਲਓ।
ਮੈਂ ਕੀ ਆਖਿਆ, ਕੱਲੇ ਦਾ ਕਰਾ ਦਿਓ?
ਬਸ ਤਿਆਰ ਹੈ। ਤਿੰਨਾਂ ਤੋਂ ਹੀ ਪਿਆ ਅਸੀਂ ਵੀ।
ਗੱਲ ਤਾਂ ਤੁਸੀਂ ਸੁਣੀ ਨਹੀਂ ਹੈ।
ਗੱਡੀ ਦੇ ਧੁੰਦ ਕਰਕੇ ਜਿਹੜੀ ਗੱਲ ਹੋ ਗਈ,
ਮੈਂ ਤਿੰਨਾਂ ਦਾ ਡਾਕਟਰੀ ਮਨਾ ਕਰਾਉਣ ਨੂੰ ਆਖਿਆ।
ਜਿਹੜੀ ਗੱਲ ਜਾਇਜ਼ ਆ, ਤੂੰ ਡਾਕਟਰੀ ਮੋਨਾ ਕਰਾ ਲਓ, ਗੱਲ ਹੀ ਕੋਈ ਨਹੀਂ।
ਮੈਂ ਕਦੋਂ ਆਖਿਆ ਵੀ ਦਾਰੂ ਪੀਤੀ ਹੈ?
ਕਰੀ ਦੇ ਜਾਂਦੇ ਨਸ਼ਾ ਕੀਤਾ,
ਨਹੀਂ, ਡਾਕਟਰੀ
ਮੈਂ ਕਿਹਾ ਤਿੰਨਾਂ ਦਾ ਡਾਕਟਰੀ ਮਨਾ ਕਰਾ ਦਿਓ।
ਉਹ ਗੱਡੀ ਤੇਜ਼ ਸੀ, ਧੁੰਦ ਦੇ ਵਿੱਚ ਗੱਡੀ ਚੱਲਦੀ ਨਹੀਂ, ਐ ਨਹੀਂ ਹੁੰਦਾ।
ਮੈਨੇ ਦੀ ਗੱਲ ਕੀਤੀ ਆ, ਉਹ ਦਾਰੂ ਦਾ ਨਹੀਂ ਕਿਹਾ।
ਮੇਰੇ ਕੀ ਚੱਲੂਗਾ, ਮੈਨੂੰ ਆਦਾ ਦੱਸ ਦੇ।
ਜਾਣ ਬੁੱਝ ਕੇ ਡਰਾਈਵਰ ਕੋਈ ਨਹੀਂ ਕਰਦਾ, ਕਿਸੇ ਦਾ
ਉਹ ਯਾਰ
ਨਹੀਂ ਮੈਂ ਤਾਂ ਕਿਹਾ ਜਾਣ ਦੇ ਕਿਸੇ ਦਾ।
ਜੀ ਨਹੀਂ ਕਰਦਾ ਵੀ ਗੱਡੀ ਮਾਰਨ ਨੂੰ।
ਉਹੀ
ਅਸੀਂ ਕਹੀ ਜਾਂਦੇ ਆ, ਕਾਹਦੇ ਵਾਸਤੇ ਦੀ ਜਾਂਦੇ ਆਪਾਂ, ਛੱਡੋ ਪਰਾਂ।
ਬਸ ਜਦੋਂ ਕੋਈ ਕੁਦਰਤੀ ਗੱਲ ਹੋ ਜੇ, ਇਹ ਹਮੇਸ਼ਾ ਹੀ ਗੱਲ ਬਣੀ ਆ ਵੀ ਜਦੋਂ ਕੁਦਰਤੀ
ਮੈਨੂੰ ਤੇਰੀ ਗੱਲ ਨਹੀਂ ਸਮਝ ਆਉਂਦੀ।
ਹਾਂ, ਇੱਕ ਦੂਜੇ ਦਾ ਕਸੂਰ ਹੈ।
ਕੋਈ ਐਕਸੀਡੈਂਟ ਹੋ ਜੇ, ਬੱਸ ਵਾਲਾ ਬਹੁਤ ਤੇਜ਼ ਸੀ ਜੀ, ਬੱਸ ਵਾਲਾ ਬੜੀ ਐ ਕਰਦਾ ਸੀ, ਵਿਚਲੀਆਂ ਸਵਾਰੀਆਂ ਵੀ ਕਹਿਣ ਲੱਗ ਪਈਆਂ।
ਉਹ ਸਰਦਾਰ ਜੀ ਵੇਖੋ, ਇਸ ਚੀਜ਼ ਨੂੰ ਛੱਡੋ,
ਇਹ ਨਹੀਂ ਗੱਲ ਆਉਂਦੀ।
ਉਹ ਸਰਦਾਰ ਜੀ, ਸਰਦਾਰ ਜੀ, ਮਾੜਾ ਮੋਟਾ ਨਾ, ਮਾੜਾ ਮੋਟਾ ਰੱਬ ਲੱਗ, ਮਾੜੀ ਮੋਟੀ ਰੱਬ ਲੱਗਦੀ ਗੱਲ ਕਰੋ।
ਡਰਾਈਵਰ ਜਿਹੜਾ ਨਾ, ਡਰਾਈਵਰ ਵਾਲਾ ਰਕਸ਼ੇ ਦਾ, ਉਹ ਕੁੱਤਾ ਮਾਰ ਕੇ ਨਹੀਂ ਰਾਜੀ, ਕੁੱਤਾ ਮਾਰ ਕੇ ਵੀ ਨਹੀਂ ਰਾਜੀ ਵੀ ਮੇਰੇ ਅੱਗੇ ਕੁੱਤਾ ਆ ਜੇ, ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ।
ਨਹੀਂ ਨਹੀਂ, ਕੱਲਾ ਨਹੀਂ ਨਹੀਂ, ਕੱਲਾ ਉੱਚੀ ਬੋਲ ਕੇ ਨਹੀਂ ਡਰਾਇਆ ਜਾ ਸਕਦਾ।
ਨਹੀਂ, ਇਹ ਨਹੀਂ ਗੱਲ।
ਮੈਂ ਆ ਇੰਨੇ ਜਣੇ ਖੜੇ ਆ, ਕਿਸੇ ਦੇ ਸਾਹਮਣੇ ਆਖਿਆ ਮੈंने ਦਾਰੂ ਪੀਤੀ ਹੈ?
ਤੁਸੀਂ ਕਰੀ ਜਾਂਦੇ ਰਿਕਾਰਡਿੰਗ ਚੜਾ ਲਓ।
ਮੈਂ ਕਿਹਾ ਤਿੰਨਾਂ ਦਾ ਡਾਕਟਰੀ ਮਨਾ ਕਰਾਓ।
ਹਾਂ, ਕਰਾਓ।
ਮੈਂ ਇਹ ਗੱਲ ਆਖੀ, ਤਿੰਨਾਂ ਦਾ
ਜਿਹੜੀ ਚੀਜ਼ ਹੈ ਸਾਹਮਣੇ ਆ
ਦੁੱਧ
ਡਾਕਟਰੀ ਮਨਾ ਕਰਾਓ।
ਜੂ,
ਦਾ ਦੁੱਧ, ਪਾਣੀ ਦਾ ਪਾਣੀ
ਇਹਦੇ
ਦੁੱਧ ਦਾ ਦੁੱਧ, ਪਾਣੀ ਦਾ
ਹੋਊ।
ਨਾਲ ਮੈਂ ਕਿਹਦੀ
ਪਾਣੀ ਹੋ ਜੂ।
ਜਦੋਂ ਉਹ ਦੱਸੀ ਜਾਣਾ ਵੀ ਤੁਹਾਨੂੰ ਪਰਲੇ ਬੰਨੇ ਪਹਿਲਾਂ ਵੱਜਾ ਕੈਂਟਰ, ਕੈਂਟਰ
ਕਹਿੰਦਾ ਦਾਰੂ ਪੀਤੀ ਹੈ? ਹੈ
ਆ ਵੱਜਿਆ ਫਿਰ ਉਹ ਪਲਟ
ਵੱਜ ਕੇ
ਉਹ ਯਾਰ
ਗਿਆ, ਫਿਰ ਇਹ ਚ ਐਡਾ ਰੌਲਾ ਪਾਉਣ ਦੀ ਲੋੜ ਹੀ ਨਹੀਂ ਜੀ।
ਪਲਟ ਗਿਆ। ਬਸ ਗੱਲ ਪਲਟ ਗਿਆ ਤੇ ਪਲਟਣ ਤੋਂ ਬਾਅਦ ਇਹ
ਬਸ ਜਿਹੜਾ ਹੋ ਗਿਆ।
ਦਾਰੂ ਪੀਤੀ ਹੈ, ਦਾਰੂ ਪੀਤੀ ਹੈ।
ਕੰਮ ਇਹ ਹੋਇਆ, ਵਜ੍ਹਾ ਇਸੇ ਦੀ ਬਣੀ ਆ ਸਾਰੀ, ਕੈਂਟਰ ਦੀ ਵਜ੍ਹਾ ਬਣੀ ਆ ਸਾਰੀ।
ਮੈਂ ਤਾਂ ਆਖਿਆ ਤਿੰਨਾਂ ਦਾ ਡਾਕਟਰੀ ਮਨਾ ਕਰਾਓ।
ਉਹਦਾ ਚਾਰ ਚਾਰ ਪੰਜ ਕੁ ਜਾਣੇ ਨੇ।
ਅੱਛਾ, ਇਹ ਕਿੱਧਰੋਂ ਆ ਰਹੀਆਂ ਸੀ ਬੱਸਾਂ, ਕਿਹੜੀ ਜਗ੍ਹਾ ਤੋਂ ਆ ਰਹੀਆਂ ਸੀ?
ਇਹਨਾਂ ਨੂੰ ਗੋਲੀ ਇਹ ਡੱਬ ਵਾਲੀ ਸਾਈਡ ਤੋਂ ਆਈਆਂ।
ਅੱਛਾ, ਦੋ ਬੱਸਾਂ।
ਕੈਂਟਰ ਇਧਰ IT ਕੰਨੀ ਆਇਆ।
ਇਹ ਪਲਟਿਆ ਕੈਂਟਰ ਪਹਿਲਾਂ ਕਿ ਵਿੱਚ ਵੱਜੀ ਆ ਬੱਸ, ਇਹ ਪਤਾ?
ਮੂਹਰੇ ਕੈਂਟਰ ਸੀਗਾ, ਕੈਂਟਰ ਫੁੱਟਪਾਥ 'ਚ ਵੱਜਣ ਕਰਕੇ ਮੂਹਰੇ ਪਲਟ ਗਿਆ, ਪਿੱਛੇ ਪਿੱਛੋਂ ਆ ਕੇ ਉਹ ਵੱਜੀਆਂ ਬੱਸਾਂ ਪਿੱਛੋਂ ਬਾਅਦ 'ਚ।
ਅੱਛਾ, ਉਦੋਂ ਬਾਅਦ ਬੱਸਾਂ ਵੱਜੀਆਂ ਤੇ ਡਰਾਈਵਰ ਬੱਸਾਂ ਦੇ ਜ਼ਖਮੀ ਹੈ?
ਨਹੀਂ, ਡਰਾਈਵਰ ਕਿਸੇ ਦੇ, ਡਰਾਈਵਰ ਦੇ ਕਿਸੇ ਦੇ ਸੱਟ ਸੁੱਟ ਨਹੀਂ।
ਤੇ ਇਹ ਜਿਹੜਾ ਕੈਂਟਰ ਵਾਲਾ ਟਰੱਕ ਵਾਲਾ,
ਜਿਹੜਾ ਸਵਾਰੀ ਸੀ ਉਹਨਾਂ ਸਵਾਰੀ ਦੀ ਆ ਮਾੜੀ ਮੋਟੀ ਸੱਟ।
ਇਹ ਸਵਾਰੀਆਂ ਸਾਰੀਆਂ ਇੱਥੇ ਸਿਵਲ ਹਸਪਤਾਲ 'ਚ।
ਹਾਂ, ਸਿਵਲ ਹਸਪਤਾਲ ਹੈ ਜਿੱਥੇ ਇਲਾਜ ਚੱਲੀ ਜਾਂਦਾ ਜਿਹੜਾ ਕੋਈ ਮਾੜਾ ਮੋਟਾ।
ਤਾਂ ਮੌਕੇ ਤੇ ਜਿਹੜੀ ਪੁਲਿਸ ਮੌਜੂਦ ਆ, ਕਹਿੰਦੇ ਟਰੱਕ ਆ ਜਿਹੜਾ ਉਹ ਪਲਟਿਆ ਸੀ, ਜਿਸ ਦੇ ਕਾਰਨ ਆ ਬੱਸਾਂ ਜਿਹੜੀਆਂ, ਉਦੋਂ ਬਾਅਦ ਦੋ ਬੱਸਾਂ ਦਾ ਐਕਸੀਡੈਂਟ ਹੋਇਆ।
ਤੂੰ ਕੀ ਚੀਜ਼ ਆ ਯਾਰ? ਕੀ ਚੀਜ਼ ਆ ਦੱਸ ਤੂੰ ਯਾਰ? ਤੂੰ ਕੀ ਚੀਜ਼ ਆ ਦੱਸਾਂ? ਤੂੰ ਚੀਜ਼ ਕੀ ਆ ਯਾਰ?
ਬੰਦ ਕਰੇ।
ਚਲੋ
ਤੂੰ ਚੀਜ਼ ਕੀ ਦੱਸਾਂ? ਜਿਹੜੀ ਗੱਲ ਕੋਈ ਗੱਲ ਕਰਨ ਵਾਲੀ ਕਰ ਤੂੰ।
ਚੱਲ ਕੋਈ
ਤੂੰ ਕੀ ਲੈਣਾ? ਬੱਸਾਂ ਲੱਗ ਗਈਆਂ ਸਾਡੀਆਂ, ਲੱਗ ਗਈਆਂ, ਤੂੰ ਕੀ ਲੈਣਾ? ਹਾਂ
ਉਹ ਨਾ ਬਾਈ ਯਾਰ, ਕਿਉਂ
ਤੂੰ ਦੇ ਦੇ ਬਿਆਨ ਜਿਹੜੇ ਜਿਹੜੇ ਤੂੰ ਕੋਲੇ ਖੋਲੋਗੇ, ਗਵਾਹੀ ਦੇ ਤੂੰ।
ਕਾਹਦੇ ਵਾਸਤੇ ਜਿੱਦੀ ਜਾਂਦੇ, ਕਾਹਦੇ ਵਾਸਤੇ ਬਾਈ?
ਹਾਂ, ਤੂੰ ਗਵਾਹੀ ਨਹੀਂ ਠੋਕ ਕੇ ਹਾਂ, ਤੂੰ ਨਹੀਂ ਠੋਕ ਕੇ ਦੀ ਗਵਾਹੀ ਜਿਹੜੀ ਜਿਹੜੀ ਆ, ਤੇਰਾ ਪਤਾ ਲੱਗ ਜੂ ਲੀਡਰ ਦਾ।
ਮੈਂ ਮੈਂ ਲਿਖਾਇਆ ਨਾ ਸਰਦਾਰ ਜੀ ਨੂੰ।
ਉਹ ਚਲੋ।
ਹਾਂ, ਤੂੰ ਲਿਖਾਇਆ,
ਮੈਂ ਲਿਖਾਇਆ ਸਰਦਾਰ ਜੀ ਨੂੰ, ਲਿਖਾ ਤੂੰ, ਲਿਖਾ, ਲਿਖਾ ਉਹਦਾ, ਲਿਖਾ ਦੇ ਆਪਦਾ ਨਾ।
ਤੂੰ ਲਿਖਾ ਲਈ ਬਿਆਨ ਜਿਹੜਾ ਲਿਖਾਦਾ ਸੀ, ਜਿਹੜੇ ਬਿਆਨ ਜਿਹੜਾ ਸਹੀ ਬਿਆਨ ਵਿੱਚ ਤੂੰ ਮੌਜੂਦਾ ਦੱਸ, ਜਦੋਂ ਮੌਜੂਦਾ ਦੇ
ਤਾਂ ਉਧਰੋਂ ਟਰੱਕ ਦਾ ਮਾਲਕ ਤੇ ਬੱਸਾਂ ਵਾਲਿਆਂ ਦੀ ਜਿੱਦ ਜਦਾਈ ਹੋ ਗਈ ਸ਼ੁਰੂ।
ਆਹੋ ਆਹੋ, ਗਿਆ ਮੈਂ, ਇੱਥੇ ਗੱਡੀ ਕੋਲੇ ਖੜਾ, ਮੈਂ ਜਾਂਦਾ ਉੱਥੇ ਪਹੁੰਚਦਾ। ਕੋਈ ਨਹੀਂ, ਕੋਈ ਨਹੀਂ, ਗਿਆ ਮੈਂ।
ਟਾਇਰ ਦੇਖ ਲਓ, ਚਾਰੇ ਨਵੇਂ ਆ ਸਰ।
ਅੱਛਾ, ਬੱਸ ਦਾ।
ਮੈਂ ਦੱਸਦਾ ਜੀ, ਅਸੀਂ ਡੱਬਵਾਲੀ ਤੋਂ ਚੱਲ ਕੇ ਆ ਰਹੇ ਸੀਗੇ।
ਹਾਂ
ਸਾਡੇ ਅੱਗੇ ਪੰਜਾਬ ਰੋਡਵੇਜ਼ ਦੀ ਬੱਸ ਸੀ, ਉਦੋਂ ਅੱਗੇ ਦੀ ਕੈਂਟਰ।
ਹਾਂ
ਕੈਂਟਰ ਵਾਲੇ ਨੇ ਦੇਖੋ ਜੀ ਪਹਿਲਾਂ ਤਾਂ ਇੱਧਰ ਮਾਰਿਆ, ਠੀਕ ਆ, ਉਦੋਂ ਬਾਅਦ ਉਹਨੇ ਬੱਸ ਅੱਗੇ ਕਰਤਾ ਜਾਣ ਕੇ, ਮੀਂਹ ਪਿਆ ਹੋਇਆ ਸੀਗਾ।
ਹਾਂ ਹੂੰ
ਜਦੋਂ ਬੱਸ ਅੱਗੇ ਕਰਤਾ ਤੇ ਉਹਨੇ ਇੱਕੋਦਮ ਬੱਸ ਵੱਜੀ ਪੰਜਾਬ ਰੋਡਵੇਜ਼ ਦੇ ਵਿੱਚ। ਉਦੋਂ ਮੁੜ ਕੇ ਪਿੱਛੇ ਦੀ PRTC Punjab roadways ਦੇ ਵਿੱਚ। ਜਦੋਂ ਕਿ ਕੈਂਟਰ ਵਾਲਾ ਪਹਿਲਾਂ ਤਾਂ ਕਹਿੰਦਾ ਕਿ ਟਾਇਰ ਫਟ ਗਿਆ।
ਹੂੰ
ਅਸੀਂ ਟਾਇਰ ਵੇਖੇ, ਚਾਰੇ ਟਾਇਰ ਨਵੇਂ ਸੀਗੇ, ਕੋਈ ਪ੍ਰੋਬਲਮ ਨਹੀਂ ਸੀ ਉਹ 'ਚ।
ਹਾਂ
ਫੇਰ ਕਹਿੰਦਾ ਕਿ ਮੈਂ ਇੱਥੇ ਚੜਾਇਆ ਸੀ। ਉਹ ਮਤਲਬ ਬਿਆਨ ਬਦਲੀ ਜਾਂਦੇ, ਝੂਠ ਬੋਲੀ ਜਾਂਦੇ ਆ। ਸਾਰਾ ਸਾਰੇ ਜਿਹੜਾ ਕੁਝ ਕੀਤਾ ਇਹ ਕੈਂਟਰ ਵਾਲੇ ਦੀ ਵਜ੍ਹਾ ਕਰਕੇ ਸਵਾਰੀਆਂ ਦੇ ਸੱਟਾਂ ਵੱਜੀਆਂ।
ਹੂੰ
ਅਸੀਂ ਮੇਰੇ ਸੱਟ ਵੱਜੀ ਆ, ਅਸੀਂ ਫਿਰ ਵੀ ਸਵਾਰੀਆਂ ਨੂੰ ਲੈ ਕੇ ਉੱਥੇ ਟਾਂਕੇ ਲਵਾ ਕੇ ਲੈ ਕੇ ਆਏ ਆ। ਉੱਥੇ ਦਾਖਲਾ ਉਹਨਾਂ ਕੋਲੋਂ ਆਈਆਂ ਨੇ ਸੀ ਸਵਾਰੀਆਂ, 7-8 ਸਵਾਰੀਆਂ ਦੇ ਸੱਟਾਂ ਵੱਜੀਆਂ ਜੀ।
ਕਿੰਨੀਆਂ ਸਵਾਰੀਆਂ ਕਿੰਨੀਆਂ ਕਿਸ ਬਾਈ? ਅੱਛਾ,
ਤੇ ਜਦੋਂ ਕਿ ਇਹਨਾਂ ਨੇ ਨਾ ਤਾਂ ਕਿਸੇ ਸਵਾਰੀ ਨੂੰ ਪੁੱਛਿਆ ਨਾ ਕੋਈ ਗੱਲਬਾਤ, ਉੱਤੋਂ ਹੋਰ ਗੱਡੀ ਮੰਗਾ ਕੇ ਆਪਦਾ ਸਮਾਨ ਲੋਡ ਕਰਨ ਲੱਗ ਗਏ ਸੀ।
ਇਹ ਟਰੱਕ ਵਾਲੇ ਕੈਂਟਰ ਵਾਲੇ ਸੀ ਜਿਹੜੇ ਜਿੱਦ ਜਦਾ ਹੋਈ ਜਾਂਦੇ, ਇਹ ਕੈਂਟਰ ਵਾਲਾ ਸੀ ਜਿਹੜੇ ਜਿਹਨ ਆ ਜਿਹੜੇ ਹੁਣ ਜਿੱਦੀ ਜਾਂਦੇ ਸੀ, ਇਹ ਕੈਂਟਰ ਕਨੈਕਟਰੋਂ ਤੁਸੀਂ ਕਨੈਕਟਰ ਕੈਂਟਰ।
ਕਦੋਂ ਉਹ ਤਾਂ ਅਸੀਂ ਹੈ ਨਹੀਂ ਸੀ, ਮੈਂ ਹੁਣੇ ਹਸਪੀਟਲ 'ਚੋਂ ਆਇਆ ਸਰਕਾਰ। ਹਾਂਜੀ, ਮੈਂ PRTC ਬੱਸ ਦਾ ਕਨੈਕਟਰ ਹਾਂ।
ਇਹ ਸਾਰਾ ਕੁਝ ਜਿਹੜਾ ਟਰੱਕ ਪਲਟਣ ਨਾਲ, ਕੈਂਟਰ ਪਲਟਣ ਨਾਲ ਹੋਇਆ।
ਕੈਂਟਰ ਪਲਟਣ ਨਾਲ ਕੈਂਟਰ ਵਾਲੇ ਨੇ ਅੱਗੇ ਕਰਤਾ ਪੰਜਾਬ ਰੋਡਵੇਜ਼ ਦੇ ਬੱਸ ਦੇ, ਉਹਦੇ ਪਿੱਛੇ PRTC ਸੀਗੀ, ਉਹਦੀ ਵਜ੍ਹਾ ਕਰਕੇ ਹੋਇਆ ਜੀ।
ਅੱਛਾ,
ਕੈਂਟਰ ਵਾਲੇ ਨੇ ਪਹਿਲਾਂ ਤਾਂ ਕਹਿੰਦਾ ਕਿ ਟਾਇਰ ਫਟ ਗਿਆ, ਟਾਇਰ ਸਾਰੇ ਨਵੇਂ ਆ, ਅਸੀਂ ਖੜਕਾ ਕੇ ਵੇਖਿਆ ਕੋਈ ਟਾਇਰ ਫਟਿਆ ਨਹੀਂ ਉਹਦਾ। ਉਹ ਉਹਦੀ ਇੰਨੇ
ਹਾਂ ਸਰ,
ਕੀ ਹੈ ਕਿ
ਦਾ ਡਰਾਈਵਰ ਦਾ।
PRTC।
ਅੱਛਾ, ਇਹ
ਹਾਂਜੀ, ਇਹ ਬੰਦੇ ਨੇ ਕਰਿਆ ਜੀ, ਕੈਂਟਰ ਵਾਲੇ ਨੇ।
ਹਾਂ ਹਾਂ,
ਕੈਂਟਰ ਵਾਲਾ ਇੱਥੋਂ ਉਲਝ ਗਿਆ ਜੀ, ਆ ਕੰਧ ਦੇ ਨਾਲ ਦੇਖੋ ਤੁਹਾਡੇ ਸਾਹਮਣੇ। ਫਿਰ ਪਰਾਂ ਲੈ ਗਿਆ ਜੀ ਗੱਡੀ, ਤਾਂ ਕਰਦੇ ਕਰਦੇ ਕਹਿੰਦਾ ਟਾਇਰ ਪਟ ਗਿਆ। ਟਾਇਰ ਪਟਿਆ ਨਹੀਂ ਜੀ, ਚਾਰੇ ਟਾਇਰ ਨਵੇਂ ਆ ਉਹਦੇ, ਤੇ ਜਾ ਕੇ ਉੱਥੇ ਪਲਟ ਗਿਆ ਜੀ ਬੰਦਾ।
ਬੱਸ ਦਾ ਟਾਇਰ ਤਾਂ ਫਟਿਆ ਹੈ ਨਹੀਂ ਕੋਈ।
ਨਹੀਂ, ਉਹ ਕੈਂਟਰ ਵਾਲਾ ਕਹਿ ਰਿਹਾ ਸੀ ਕਿ ਮੇਰਾ ਟਾਇਰ ਪਟ ਗਿਆ।
ਉਹ ਕਹਿੰਦਾ ਮੇਰਾ ਫਟਿਆ। ਅੱਛਾ।
ਹਾਂ, ਇਸ ਕਰਕੇ ਕਿ ਮੈਂ ਉਲਝ ਗਿਆ। ਚਾਰੇ ਟਾਇਰ ਸਰ ਨਵੇਂ ਆ ਉਹਦੇ, ਇਹ ਕੈਂਟਰ ਵਾਲੇ ਨੇ ਕਰਾਇਆ ਜੀ ਕੰਮ।